Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਪਹਿਲਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪਰਮੇਸ਼ਰ ਦੇ ਦਰ ਦੇ ਜਾਚਕਾਂ ਦੀ ਜਾਚਨਾ ਤੇ ਪਰਮੇਸ਼ਰ ਦੀ ਦਾਤਾਰਗੀ ਦਾ ਰੂਪਕ ਬੰਨ੍ਹ ਕੇ ਉਚਾਰਨ ਕਰਦੇ ਹਨ। ਕਵਨ ਕਵਨ ਜਾਚਹਿ ਪ੍ਰਭ ਦਾਤੇ, ਤਾ ਕੇ ਅੰਤ ਨ ਪਰਹਿ ਸੁਮਾਰ। ਹੇ ਦਾਤੇ ਦਾਤਾਰ ਪ੍ਰਭੂ ਪਰਮੇਸ਼ਰ ਜੀ, ਤੁਹਾਡੇ ਪਾਸੋਂ ਕੌਣ ਕੌਣ ਦਾਤਾਂ ਮੰਗਦੇ ਹਨ? ਜੇਕਰ ਗਿਣਨਾ ਕਰੀਏ ਤਾਂ ਉਹਨਾਂ ਮੰਗਣ ਵਾਲਿਆਂ ਦੀ ਸੁਮਾਰ ਗਿਣਤੀ ਦਾ ਅੰਤ ਨਹੀਂ ਪਰਹਿ ਕਹੀਏ ਪੈ ਸਕਦਾ, ਭਾਵ ਬੇਅੰਤ ਮੰਗਣ ਵਾਲੇ ਆ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨ ਹਾਰ। ਜਿਹੋ ਜਿਹੀ ਕਿਸੇ ਦੇ ਅਬ ਹਿਰਦੇ ਦੇ ਅੰਦਰ ਇੱਛਾ ਰੂਪ ਭੁੱਖ ਹੁੰਦੀ ਹੈ, ਹੇ ਸਤਿਗੁਰੂ ਜੀ, ਤੁਸੀਂ ਸਮਰੱਥ ਸਰਬ ਸ਼ਕਤੀਵਾਨ ਸੱਚਮੁੱਚ ਨਿਸ਼ਚੈ ਕਰਕੇ ਉਸ ਨੂੰ ਦੇਵਨਹਾਰ ਦੇਣ ਵਾਲੇ ਹੋ, ਸਭ ਇੱਛਾ ਪੂਰੀਆਂ ਕਰਦੇ ਹੋ। ਐ ਜੀ ਜਪ ਤਪ ਸੰਜਮ ਸੱਚ ਆਧਾਰ। ਐ ਜੀ ਤੋਂ ਭਾਵ ਹੇ ਪਿਆਰੇ ਜੀ, ਜੋ ਅਸੀਂ ਤੁਹਾਡੇ ਸੱਚ ਸੱਚੇ ਨਾਮ ਦਾ ਆਧਾਰ ਆਸਰਾ ਲੈਣਾ ਕੀਤਾ ਹੈ, ਸਾਡੇ ਵਾਸਤੇ ਇਹੋ ਹੀ ਬਾਣੀ ਕਰਕੇ, ਜਾਪ ਸਰੀਰ ਕਰਕੇ, ਤਪੱਸਿਆ ਸੰਜਮ ਇੰਦਰੀਆਂ ਦਾ ਦਮਨ ਹੈ। ਹੇ ਮਹਾਰਾਜ ਜੀ, ਲੋਕਾਂ ਨੇ ਜਪ ਤਪ ਸੰਜਮ ਆਦਿ ਨੂੰ ਹੀ ਸੱਚਾ ਆਸਰਾ ਮੰਨਿਆ ਹੈ, ਪਰ ਸਾਨੂੰ ਤਾਂ ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ ਰਹਾਉ। ਹੇ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ, ਆਪਣਾ ਨਾਮ ਦੇਣਾ ਕਰੋ, ਤਦ ਅਸੀਂ ਸੁਖ ਆਨੰਦ ਪਾਉਣਾ ਕਰੀਏ। ਤੁਹਾਡੀ ਭਗਤੀ ਦੇ ਭੰਡਾਰੇ ਖਜ਼ਾਨੇ ਨਾਲ ਸੰਤ ਜਨਾਂ ਦੇ ਹਿਰਦੇ ਲਬਾ ਲਬ ਭਰੇ ਹੋਏ ਆ। ਉਸ ਭਗਤੀ ਦੇ ਭੰਡਾਰੇ ਵਿੱਚੋਂ ਸਾਨੂੰ ਵੀ ਨਾਮ ਦੀ ਦਾਤ ਦਿਓ ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸੁਨ ਸਮਾਦ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਇੱਕੋ ਹੀ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਸਰੂਪ ਜਾਂ ਇੱਕੋ ਹੀ ਮਾਇਆ ਸਬਲ ਹੈ, ਇੱਕੋ ਹੀ ਅਸੰਗ ਹੈ। ਇਉਂ ਸ਼ਬਦ ਬ੍ਰਹਮ ਦੀ ਵਿਚਾਰ ਕਰਕੇ ਸੰਤ ਜਨ ਸੁਨ ਸਮਾਧ ਨਿਰਵਿਕਲਪ ਸਮਾਧੀ ਵਿੱਚ ਲਿਵ ਬਿਰਤੀ ਲਗਾ ਕਰਕੇ ਰਹਿੰਦੇ ਆ। ਸੁਨ ਅਫੁਰ ਸਰੂਪ ਵਿੱਚ ਫੁਰਨਿਆਂ ਤੋਂ ਰਹਿਤ ਹੋ ਕੇ ਜਿਨ੍ਹਾਂ ਦੀ ਸਮਾਧ ਤੇ ਤੇ ਨਾਮ ਧੀ ਭਾਵ ਬੁੱਧੀ ਸਮਾ ਗਈ, ਉਹ ਨਿਰਵਿਕਲਪ ਸਮਾਧੀ ਵਿੱਚ waheguru ਦੀ ਲਿਵ ਵਿੱਚ ਲੱਗੇ ਰਹਿੰਦੇ ਆ। ਜਲ ਥਲ ਧਰਨ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ।
ਉਹਨਾਂ ਨਿਰਵਿਕਲਪ ਸਮਾਧੀ ਵਾਲਿਆਂ ਨੂੰ ਸਰੂਪ ਦੀ ਸਾਖਿਆਤਤਾ ਹੋ ਜਾਂਦੀ ਹੈ, ਤਦ ਗਿਆਨ ਪਰਲੋ ਹੁੰਦੀ ਹੈ। ਭਾਵ ਫੇਰ ਉੱਥੇ ਜਲ ਥਲ, ਜਲ ਸਥਲ, ਜਲਾਂ ਦਾ ਥਾਂ, ਧਰਨ, ਪ੍ਰਿਥਵੀ, ਗਗਨ, ਆਕਾਸ਼ ਆਦਿ ਕੁਝ ਨਹੀਂ ਪ੍ਰਤੀਤ ਹੁੰਦਾ। ਉੱਥੇ ਤਾਂ ਆਪੇ ਆਪ ਆਪਣਾ ਆਪ ਰੂਪ ਕਥਨ ਕੀਤਾ ਜਾਂਦਾ ਕਿ ਅਸੀਂ ਕਰਤਾਰ ਪਰਮੇਸ਼ਰ ਸਰੂਪ ਹੀ ਹਾਂ। ਨਾ ਤਦ ਮਾਇਆ ਮਗਨ ਨ ਛਾਇਆ, ਨਾ ਸੂਰਜ ਚੰਦ ਨ ਜੋਤ ਅਪਾਰ। ਤਦੋਂ ਨਾ ਹੀ ਉੱਥੇ ਮਾਇਆ ਰਹੀ, ਨਾ ਹੀ ਮਾਇਆ ਦੀ ਮਗਨ ਮਸਤੀ ਤੇ ਨਾ ਹੀ ਅਵਿਦਿਆ ਰਹੀ, ਨਾ ਹੀ ਸੂਰਜ ਨਾ ਹੀ ਚੰਦਰਮਾ। ਉੱਥੇ ਕੇਵਲ ਇੱਕ ਅਪਾਰ ਪਾਰਾਵਾਰ ਤੋਂ ਰਹਿਤ ਜੋਤੀ ਸਰੂਪ ਹੀ ਹੈ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ ਏਕਾ ਨਦਰ ਸੋ ਤ੍ਰਿਭਵਨ ਸਾਰ। ਉਹ ਸਾਰਿਆਂ ਦੇ ਅਬ ਹਿਰਦੇ ਤੇ ਲੋਚਨ ਨੇਤਰਾਂ ਦੇ ਅੰਦਰ ਦ੍ਰਿਸ਼ਟਾ ਰੂਪ ਹੋ ਕੇ ਵੇਖ ਰਿਹਾ। ਜਿਨ੍ਹਾਂ ਉੱਪਰ ਇੱਕ ਪ੍ਰਭੂ ਦੀ ਦ੍ਰਿਸ਼ਟੀ ਹੋਈ ਆ, ਉਹ ਤ੍ਰਿਭਵਨ ਤਿੰਨਾਂ ਲੋਕਾਂ ਵਿੱਚ ਸਾਰ ਸਿਧਾਂਤ ਰੂਪ ਬ੍ਰਹਮ ਨੂੰ ਹੀ ਵੇਖਦੇ ਆ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਬਿਸ਼ਨ ਮਹੇਸ਼ ਆਕਾਰ। ਹੁਣ ਉਤਪਤੀ ਦਾ ਕਥਨ ਕਰਦੇ ਹੋਏ ਕਹਿੰਦੇ ਆ ਕਿ ਇਹ ਪਵਨ, ਹਵਾ, ਪਾਣੀ, ਜਲ, ਅਗਨ, ਅੱਗ ਆਦਿ ਤੱਤਾਂ ਨੂੰ ਉਸ ਪ੍ਰਭੂ ਨੇ ਇਕੱਠਾ ਕੀਤਾ ਹੈ। ਬ੍ਰਹਮਾ, ਵਿਸ਼ਨੂੰ, ਮਹੇਸ਼, ਸ਼ਿਵਜੀ ਦੇ ਆਕਾਰ ਵੀ ਉਸ ਪ੍ਰਭੂ ਨੇ ਹੀ ਬਣਾਉਣਾ ਕੀਤੇ ਆ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਹੇ ਪ੍ਰਭੂ ਪਰਮੇਸ਼ਰ ਜੀ, ਇਹ ਸਾਰੇ ਦੇਵਤੇ ਜਾਂ ਜੀਵ ਜਾਚਕ ਮੰਗਤੇ ਹਨ, ਤੂੰ ਹੀ ਸਭਨਾਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ ਅਤੇ ਆਪਣੇ ਆਪਣੇ ਵਿਚਾਰ ਭਾਵ ਜੀਵਾਂ ਦੀ ਕਰਨੀ ਅਨੁਸਾਰ ਦਾਤ ਕਹੀਏ ਬਖਸ਼ਿਸ਼ ਦੇਣਾ ਕਰਦਾ ਹੈ। ਕੋਟ ਤੇਤੀਸ ਜਾਚਹਿ ਪ੍ਰਭ ਨਾਇਕ, ਦੇ ਦੇ ਤੋਟ ਨਾਹੀ ਭੰਡਾਰ। ਹੇ ਨਾਇਕ ਮਾਲਕ ਪ੍ਰੇਰਕ ਪ੍ਰਭੂ ਪਰਮੇਸ਼ਰ ਜੀ, ਕੋਟ ਤੇਤੀ ਕਰੋੜ ਦੇਵਤੇ ਵੀ ਤੁਹਾਡੇ ਕੋਲੋਂ ਮੰਗਦੇ ਹਨ ਤੇ ਇਹਨਾਂ ਨੂੰ ਦਾਤ ਦਿੰਦੇ ਹੋਇਆਂ ਤੁਹਾਡੇ ਭੰਡਾਰ ਖਜ਼ਾਨੇ ਵਿੱਚ ਘਾਟਾ ਤੋਟਾ ਨਹੀਂ ਆਉਂਦਾ। ਊਂਧੈ ਭਾਂਡੈ ਕਛ ਨ ਸਮਾਵੈ, ਸੀਧੈ ਅੰਮ੍ਰਿਤ ਪਰੈ ਨਿਹਾਰ। ਜਿਸ ਪ੍ਰਕਾਰ ਊਂਧੈ ਕਹੀਏ ਮੂਧੇ ਭਾਂਡੇ ਬਰਤਨ ਵਿੱਚ ਕੋਈ ਵੀ ਪਦਾਰਥ ਸਮਾਉਣਾ ਨਹੀਂ ਕਰਦਾ, ਭਾਵ ਨਹੀਂ ਪੈਂਦਾ, ਪਰ ਸਿੱਧੇ ਬਰਤਨ ਵਿੱਚ ਅੰਮ੍ਰਿਤ ਵਰਗੇ ਅਨੇਕਾਂ ਪਦਾਰਥ ਪਏ ਹੋਏ ਨਿਹਾਰ ਦੇਖੀਦੇ ਆ। ਇਸੇ ਪ੍ਰਕਾਰ ਜਿਨ੍ਹਾਂ ਦੇ ਹਿਰਦੇ ਰੂਪੀ ਬਰਤਨ ਭਾਂਡੇ ਗੁਰੂ ਤੋਂ ਬੇਮੁਖ ਰੂਪ ਪੁੱਠੇ ਪਏ ਆ, ਉਹਨਾਂ ਵਿੱਚ ਗੁਰਾਂ ਦਾ ਉਪਦੇਸ਼ ਆਦਿ ਕੁਝ ਨਹੀਂ ਸਮਾਉਂਦਾ, ਪਰ ਜੋ ਸਿੱਧੇ ਭਾਵ ਸਨਮੁਖ ਹਨ, ਉਹਨਾਂ ਦੇ ਹਿਰਦੇ ਰੂਪੀ ਬਰਤਨ ਵਿੱਚ ਆਤਮਾ ਆਨੰਦ ਰੂਪੀ ਅੰਮ੍ਰਿਤ ਪਿਆ ਹੋਇਆ ਦੇਖੀਦਾ।
ਸਿੱਧ ਸਮਾਧੀ ਅੰਤਰ ਜਾਚੈ, ਰਿੱਧ ਸਿੱਧ ਜਾਚ ਕਰਹਿ ਜੈਕਾਰ। ਸਿੱਧ ਲੋਕ ਸਮਾਧੀ ਦੇ ਵਿੱਚ ਬੈਠੇ ਹੋਏ ਜਾਚੈ ਮੰਗਦੇ ਹਨ ਤੇ ਰਿੱਧ ਸਿੱਧ ਰਿੱਧੀਆਂ ਸਿੱਧੀਆਂ ਨੂੰ ਜਾਚ ਮੰਗ ਕਰਕੇ ਪਰਮੇਸ਼ਰ ਦੇ ਜੈ ਜੈਕਾਰ ਕਰਦੇ ਹਨ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵਹਿ ਪ੍ਰਕਾਰ। ਜਿਹੋ ਜਿਹੀ ਕਿਸੇ ਦੇ ਮਨ ਦਿਲ ਅੰਦਰ ਪਿਆਸ ਇੱਛਾ ਹੁੰਦੀ ਹੈ, ਉਹੋ ਜਿਹੇ ਪ੍ਰਕਾਰ ਦਾ ਪਰਮੇਸ਼ਰ ਪਦਾਰਥਾਂ ਰੂਪ ਜਲ ਦੇ ਦਿੰਦਾ ਹੈ। ਵੱਡੇ ਭਾਗ ਗੁਰ ਸੇਵੈ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਉਹਨਾਂ ਦੇ ਬਹੁਤ ਵੱਡੇ ਭਾਗ ਉੱਤਮ ਕਰਮ ਹਨ ਜੋ ਆਪ ਦਾ ਜਾਣ ਕੇ ਗੁਰਾਂ ਨੂੰ ਸੇਵਦੇ ਆ ਅਤੇ ਆਪਣੇ ਗੁਰਦੇਵ ਤੇ ਮੁਰਾਰ ਪਰਮੇਸ਼ਰ ਵਿੱਚ ਕੋਈ ਭੇਦ ਫਰਕ ਨਹੀਂ ਸਮਝਦੇ। ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ। ਜੋ ਆਪਣੇ ਅੰਦਰ ਹਿਰਦੇ ਵਿੱਚ ਗੁਰਾਂ ਦੇ ਉਪਦੇਸ਼ ਦੁਆਰਾ ਬ੍ਰਹਮ ਦੀ ਵਿਚਾਰ ਨੂੰ ਬੂਝੈ ਸਮਝ ਲੈਂਦੇ ਆ, ਉਹਨਾਂ ਨੂੰ ਕਾਲ ਮੌਤ ਤੇ ਜਮ ਜਮਦੂਤ ਜੋ ਹੈ ਤੱਕ ਨਹੀਂ ਸਕਦੇ। ਤਬ ਅਬ ਤਬ ਅਵਰ ਨ ਮਾਗੋ, ਹਰ ਪਹਿ ਨਾਮ ਨਿਰੰਜਨ ਦੀਜੈ ਪਿਆਰ। ਹੇ ਹਰੀ ਪਰਮੇਸ਼ਰ, ਅਬ ਹੁਣ ਇਸ ਵਰਤਮਾਨ ਸਮੇਂ, ਤਬ ਤਦੋਂ ਭਾਵ ਪਿਛਲੇ ਭੂਤਕਾਲ ਅਤੇ ਭਵਿੱਖਤ ਕਾਲ ਵਿੱਚ ਤੁਹਾਡੇ ਪਾਸੋਂ ਹੋਰ ਕੁਝ ਨਹੀਂ ਮੰਗਦਾ। ਮੈਨੂੰ ਆਪਣੇ ਨਿਰੰਜਨ ਸ਼ੁੱਧ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਆਪਣਾ ਨਾਮ ਦੇਣਾ ਕਰੋ, ਜਿਸ ਵਿੱਚ ਮੇਰਾ ਪਿਆਰ ਹੋਵੇ। ਹੇ ਨਿਰੰਜਨ, ਆਪਣੇ ਨਾਮ ਦੇ ਨਾਲ ਮੇਰਾ ਪਿਆਰ ਬਖਸ਼ਣਾ ਕਰੋ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮਾਗੈ, ਹਰ ਜਸ ਦੀਜੈ ਕਿਰਪਾ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਚਾਤ੍ਰਿਕ ਬਬੀਹੇ ਦੀ ਨਿਆਈ ਬ੍ਰਹਮਾਨੰਦ ਦੇ ਅੰਮ੍ਰਿਤ ਜਲ ਦੀ ਸੁਆਂਤੀ ਬੂੰਦ ਨੂੰ ਮੰਗਦੇ ਹਾਂ। ਹੇ ਹਰੀ, ਤੁਸੀਂ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਸਾਨੂੰ ਆਪਣਾ ਜਸ ਕੀਰਤਨ ਨਾਮ ਦੇਣਾ ਕਰੋ। ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਐ ਜੀ ਤੋਂ ਭਾਵ ਹੇ ਮੇਰੇ ਪਿਆਰੇ ਜੀ, ਇਹ ਜੀਵ ਪਰਮੇਸ਼ਰ ਦੇ ਨਾਮ ਨੂੰ ਗੁਰਾਂ ਕੋਲੋਂ ਪ੍ਰਾਪਤ ਕੀਤੇ ਤੋਂ ਬਿਨਾਂ ਜਨਮ ਮਰੈ ਜੰਮਦਾ ਮਰਦਾ ਰਹਿੰਦਾ ਹੈ ਅਤੇ ਫੁਨ ਮੁੜ ਮੁੜ ਕੇ ਜੂਨਾਂ ਵਿੱਚ ਆਵੈ ਜਾਵੈ, ਆਉਂਦਾ ਜਾਂਦਾ ਰਹਿੰਦਾ। ਗੁਰੂ ਨੂੰ ਧਾਰਨ ਕੀਤੇ ਤੋਂ ਬਿਨਾਂ ਕਾਈ ਹੁੰਦਾ ਕਿਸੇ ਨੂੰ ਵੀ ਗਤ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਗੁਰਮੁਖ ਪ੍ਰਾਣੀ ਨਾਮੇ ਰਾਧੇ, ਨਾਮੇ ਗਤ ਪਤ ਪਾਈ। ਜੋ ਪ੍ਰਾਣਾ ਧਾਰੀ ਜੀਵ ਗੁਰਮੁਖ ਬਣ ਕੇ ਸਤਿਗੁਰਾਂ ਦੁਆਰਾ ਨਾਮ ਵਿੱਚ ਰੰਗੇ ਗਏ ਹਨ, ਉਹਨਾਂ ਨੇ ਨਾਮੇ ਨਾਮ ਦੁਆਰਾ ਹੀ ਪਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਰੂਪ ਗਤ ਕੈਵਲ ਮੋਖ ਪ੍ਰਾਪਤ ਕੀਤੀ ਹੈ। ਇਸ ਲੋਕ ਵਿੱਚ ਪ੍ਰਤਿਸ਼ਠਾ ਤੇ ਪਰਲੋਕ ਵਿੱਚ ਗਤ ਮੁਕਤੀ ਪ੍ਰਾਪਤ ਕੀਤੀ ਹੈ। ਭਾਈ ਰੇ RAM ਨਾਮ ਚਿਤ ਲਾਈ।
ਰੇ ਤੋਂ ਭਾਵ ਹੇ ਭਰਾਵੋ, ਇਸ ਕਰਕੇ RAM ਪਰਮੇਸ਼ਰ ਦੇ ਨਾਮ ਵਿੱਚ ਆਪਣੇ ਚਿੱਤ ਨੂੰ ਲਾਉਣਾ ਕਰੀਏ। ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਬਡਾਈ ਰਹਾਉ। ਗੁਰਾਂ ਦੀ ਕਿਰਪਾ ਕਰਕੇ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਨਾਮ ਨੂੰ ਹੀ ਜਾਚੇ ਮੰਗਣਾ ਕਰੀਏ, ਤਦ ਨਾਮ ਦੀ ਅਜਿਹੀ ਵਡਿਆਈ ਪ੍ਰਾਪਤ ਹੁੰਦੀ ਹੈ ਜੋ ਗਤਪਤ ਦੇਣ ਵਾਲੀ ਹੈ। ਰਹਾਉ। ਐ ਜੀ ਬਹੁਤੇ ਭੇਖ ਕਰਹਿ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਐ ਜੀ ਤੋਂ ਭਾਵ ਹੇ ਪਿਆਰੇ ਜੀਓ, ਕੇਤੇ ਕਿਤਨੇ ਹੀ ਲੋਕ ਉਦਰ ਹੁੰਦਾ ਪੇਟ ਭਰਨ ਦੇ ਤਾਈ ਵਾਸਤੇ ਬਹੁਤੇ ਭੇਖ ਲਿਬਾਸ ਧਾਰਨ ਕਰਕੇ ਭਿਕਸ਼ਾ ਨੂੰ ਮੰਗਦੇ ਆ। ਬਿਨ ਹਰ ਭਗਤ ਨਾਹੀ ਮੁਸ ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਬ ਨ ਜਾਈ। ਹਰੀ ਪਰਮੇਸ਼ਰ ਦੀ ਭਾਉ ਭਗਤੀ ਕੀਤੇ ਤੋਂ ਬਗੈਰ ਜੀਵਾਂ ਨੂੰ ਕਿਸੇ ਪ੍ਰਕਾਰ ਦਾ ਸੁੱਖ ਪ੍ਰਾਪਤ ਨਹੀਂ ਹੁੰਦਾ ਅਤੇ ਗੁਰਾਂ ਦੀ ਪ੍ਰਾਪਤੀ ਤੋਂ ਬਗੈਰ ਗਰਬ ਹੰਕਾਰ ਨਹੀਂ ਜਾਂਦਾ, ਜੋ ਹੰਕਾਰ ਭਗਤੀ ਵਿੱਚ ਵਿਘਨ ਪਾਉਣ ਵਾਲਾ ਹੈ ਅਤੇ ਜਿਸ ਦੇ ਕਰਕੇ ਸਦਾ ਦੁੱਖ ਹੀ ਦੁੱਖ ਪ੍ਰਾਪਤ ਹੁੰਦੇ ਤੇ ਮਿਲਦੇ ਆ। ਐ ਜੀ ਕਾਲ ਸਦਾ ਸਿਰ ਊਪਰ ਠਾਢੇ, ਜਨਮ ਜਨਮ ਵੈਰਾਈ। ਐ ਜੀ ਹੇ ਪਿਆਰੇ ਜੀਓ, ਜਿਹੜਾ ਜਨਮਾਂ ਜਨਮਾਤਰਾਂ ਦਾ ਵੈਰੀ ਹੈ, ਉਹ ਕਾਲ ਜਮਕਾਲ ਹਮੇਸ਼ਾ ਹੀ ਆਪਣੇ ਸਿਰ ਦੇ ਉੱਤੇ ਠਾਢੇ ਖੜਾ ਹੈ। ਸਾਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਜੋ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਰੰਗੇ ਗਏ ਆ, ਉਹ ਇਸ ਕਾਲ ਤੋਂ ਬਚ ਗਏ ਆ। ਇਹ ਸਾਰੀ ਬੂਝ ਸਿੱਖਿਆ ਸਤਿਗੁਰੂ ਜੀ ਨੇ ਹੀ ਸਮਝਾਉਂਦੇ ਹਨ। ਗੁਰ ਪਰ ਗੁਰ ਸਰਣਾਈ ਜੋ ਨ ਸਾਕੈ ਦੂਤ ਨ ਸਕੈ ਸੰਤਾਈ। ਜਿਹੜੇ ਸਤਿਗੁਰਾਂ ਦੀ ਸ਼ਰਨ ਵਿੱਚ ਆਏ ਆ, ਉਹਨਾਂ ਨੂੰ ਇਹ ਕਾਲ ਜੋ ਇਹ ਤੱਕ ਵੀ ਨਹੀਂ ਸਕਦਾ ਅਤੇ ਦੂਤ ਜਮਦੂਤ ਜਾਂ ਕਾਮ ਕ੍ਰੋਧ ਆਦਿਕ ਵੀ ਸਤਾ ਦੁੱਖ ਨਹੀਂ ਦੇ ਸਕਦੇ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਜੋ ਪੁਰਸ਼ ਅਵਗਤ ਜਾਣਨ ਤੋਂ ਰਹਿਤ ਨਿਰੰਜਨ ਸ਼ੁੱਧ ਸਰੂਪ ਨਾਥ ਮਾਲਕ ਪਰਮੇਸ਼ਰ ਦੇ ਵਿੱਚ ਰੰਗੇ ਹੋਏ ਆ, ਉਹ ਨਿਰਭਉ ਭੈ ਤੋਂ ਰਹਿਤ ਸਰੂਪ ਦੇ ਸਾਥ ਕਹੀਏ ਲਿਵ ਬਿਰਤੀ ਨੂੰ ਲਾਉਣਾ ਕਰਦੇ ਆ, ਉਹ ਨਿਰਭੈ ਹੋ ਜਾਂਦੇ ਆ ਤੇ ਉਸ ਸ਼ੁੱਧ ਸਰੂਪ ਦੇ ਨਾਲ ਆਪਣੀ ਬਿਰਤੀ ਜੋੜਦੇ ਆ। ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵੋ, ਸਤਿਗੁਰ ਟੇਕ ਟਿਕਾਈ। ਐ ਜੀਉ ਤੋਂ ਭਾਵ ਹੇ ਪਿਆਰੇ ਜੀ waheguru ਜੀ, ਪਰਮੇਸ਼ਰ ਦੇ ਨਾਮ ਨੂੰ ਪੱਕਾ ਕਰੋ ਤੇ ਨਾਮ ਵਿੱਚ ਲਿਵ ਬਿਰਤੀ ਲਾਉਣੀ ਕਰੋ ਅਤੇ ਸਤਿਗੁਰਾਂ ਦੀ ਟੇਕ ਓਟ ਵਿੱਚ ਹੀ ਆਪਣੇ ਮਨ ਨੂੰ ਸਥਿਤ ਕਰਕੇ ਰੱਖੋ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ।
ਜਿਹੜਾ ਕੁਝ ਉਸ ਪਰਮੇਸ਼ਰ ਨੂੰ ਭਾਉਂਦਾ ਹੈ, ਉਹੀ ਤਿੰਨਾਂ ਕਾਲਾਂ ਵਿੱਚ ਕਰਦਾ ਹੈ ਤੇ ਉਸ ਦੇ ਕਿਰਤ ਕੀਤੇ ਹੋਏ ਨੂੰ ਮੇਟਿਆ ਨਹੀਂ ਜਾ ਸਕਦਾ। ਜੀਵ ਦੇ ਕੀਤੇ ਹੋਏ ਕਰਮਾਂ ਨੂੰ ਵੀ ਸੱਚੇ ਗੁਰਾਂ ਤੋਂ ਬਿਨਾਂ ਕੋਈ ਨਹੀਂ ਮੇਟ ਸਕਦਾ। ਐ ਜੀ ਭਾਗ ਪਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ। ਐ ਜੀ ਹੇ ਸਤਿਗੁਰੂ ਜੀ, ਅਸੀਂ ਮਾਇਕੀ ਪਦਾਰਥਾਂ ਵੱਲੋਂ ਭੱਜ ਕੇ ਤੁਹਾਡੀ ਸ਼ਰਨ ਓਟ ਵਿੱਚ ਪੈ ਗਏ ਹਾਂ। ਮੈਨੂੰ ਅਵਰ ਹੋਰ ਕੋਈ ਵੀ ਦੂਸਰੀ ਟੇਕ ਲੈਣੀ ਚੰਗੀ ਨਹੀਂ ਲੱਗਦੀ, ਨਹੀਂ ਭਾਉਂਦੀ। ਅਬ ਤਬ ਏਕੋ ਏਕ ਪੁਕਾਰੋ ਆਦਿ ਜੁਗਾਦ ਸਖਾਈ। ਅਬ ਤਬ ਏਕੋ ਏਕ ਪੁਕਾਰੋ ਆਦਿ ਜੁਗਾਦ ਸਖਾਈ। ਅਬ ਹੁਣ ਇਸ ਸਮੇਂ ਤੋਂ, ਤਬ ਤਦੋਂ ਭਾਵ ਅਗਲੇ ਆਉਣ ਵਾਲੇ ਸਮੇਂ ਵਿੱਚ ਸਦਾ ਸਦਾ ਇੱਕੋ ਇੱਕ ਪਰਮੇਸ਼ਰ ਨੂੰ ਹੀ ਪੁਕਾਰਦਾ ਹਾਂ, ਜੋ ਸੰਸਾਰ ਦੇ ਆਦਿ ਮੁੱਢ ਤੇ ਜੁਗਾਦ ਜੁਗਾਂ ਆਦਿਕਾਂ ਵਿੱਚ ਹਮੇਸ਼ਾ ਸਖਾਈ ਸਹਾਇਤਾ ਕਰਨ ਵਾਲਾ ਹੈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ ਤੁਝ ਹੀ ਸਿਉ ਬਨ ਆਈ। ਐ ਜੀ ਹੇ ਪਿਆਰੇ ਜੀ, ਤੁਸੀਂ ਆਪਣੇ ਨਾਮ ਦੀ ਪੈਜ ਲਾਜ ਰੱਖਣਾ ਕਰੋ, ਤੁਹਾਡੇ ਹੀ ਸਾਥ ਸਾਡੀ ਪ੍ਰੀਤੀ ਬਣ ਆਉਂਦੀ ਹੈ। ਕਰ ਕਿਰਪਾ ਗੁਰ ਦਰਸ ਦਿਖਾਵੋ ਹਉਮੈ ਸ਼ਬਦ ਜਲਾਈ। ਹੇ ਗੁਰ ਵੱਡੇ ਅਕਾਲ ਪੁਰਖ ਜੀ, ਕਿਰਪਾ ਮਿਹਰ ਕਰਕੇ ਆਪਣਾ ਦਰਸ਼ਨ ਦਿਖਾਉਣਾ ਕਰੋ। ਤੁਹਾਡੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਹਉਮੈ ਹੰਗਤਾ ਮਮਤਾ ਜਲਾਉਣਾ ਕੀਤੀ ਹੈ। ਐ ਜੀ ਕਿਆ ਮਾਗੋ ਕਿਛ ਰਹਿ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਐ ਜੀ ਹੇ ਪਿਆਰੇ ਜੀ, ਸੰਸਾਰ ਵਿੱਚੋਂ ਦੁਨਿਆਵੀ ਕਿਹੜੀ ਵਸਤੂ ਮੰਗਣਾ ਕਰੀਏ, ਕਿਉਂਕਿ ਕੁਝ ਵੀ ਸਦਾ ਲਈ ਰਹਿੰਦੀ ਨਹੀਂ ਦਿਸਦੀ ਤੇ ਨਾ ਰਹਿਣੀ ਹੈ। ਇਸ ਸੰਸਾਰ ਵਿੱਚ ਜੋ ਵੀ ਆਇਆ ਉਹੀ ਤੁਰਿਆ ਜਾਂਦਾ। ਨਾਨਕ ਨਾਮ ਪਦਾਰਥ ਦੀਜੈ ਹਿਰਦੈ ਕੰਠ ਬਣਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮਹਾਰਾਜ, ਸਾਨੂੰ ਨਾਮ ਰੂਪੀ ਪਦਾਰਥ ਵਸਤੂ ਦੇਣਾ ਕਰੋ, ਜਿਸ ਨੂੰ ਅਸੀਂ ਆਪਣੇ ਹਿਰਦੇ ਅੰਤঃਕਰਨ ਦਾ ਕੰਠ ਕੰਠਾ ਭਾਵ ਭੂਖਣ ਬਣਾ ਕੇ ਰੱਖੀਏ। ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਐ ਜੀ ਹੇ ਪਿਆਰੇ ਜੀਓ, ਨਾ ਅਸੀਂ ਉੱਤਮ ਸ੍ਰੇਸ਼ਟ ਹਾਂ, ਨਾ ਹੀ ਅਸੀਂ ਨੀਵੇਂ ਤੇ ਨਾ ਹੀ ਮੱਧਮ ਵਿਚਾਲੇ ਮੇਲਦੇ ਹਾਂ। ਅਰਥਾਤ ਉੱਤਮ ਸਤੋਗੁਣੀ ਪੁਰਖ ਬਣ ਕੇ ਰਿੱਧੀਆਂ ਸਿੱਧੀਆਂ ਤੇ ਆਪਣੇ ਜਸ ਦੀ ਇੱਛਾ ਵੀ ਨਹੀਂ ਹੈ, ਨੀਚ ਤਮੋਗੁਣੀ ਬਣ ਕੇ ਕ੍ਰੋਧੀ ਵੀ ਨਹੀਂ ਹਾਂ ਤੇ ਮੱਧਮ ਰਜੋਗੁਣੀ ਬਣ ਕੇ ਪਦਾਰਥ ਇਕੱਠੇ ਕਰਕੇ ਭੋਗਾਂ ਨੂੰ ਭੋਗਣ ਵਾਲੇ ਵੀ ਨਹੀਂ ਆ। ਅਸੀਂ ਤਾਂ ਪਰਮੇਸ਼ਰ ਦੀ ਸਰਣਾਗਤ ਸ਼ਰਨ ਵਿੱਚ ਪ੍ਰਾਪਤ ਹੋਏ ਹਾਂ ਤੇ ਪਰਮੇਸ਼ਰ ਦੇ ਹੀ ਲੋਕ ਭਾਵ ਲੋਕ ਭਾਵ ਹਰੀ ਦੇ ਜਨ ਆ। ਨਾਮ ਰਤੇ ਕੇਵਲ ਬੈਰਾਗੀ ਸੋਗ ਬਿਜੋਗ ਬਿਸਰਜਤ ਰੋਗ।
ਹੇ ਮਹਾਰਾਜ, ਅਸੀਂ ਤਾਂ ਤੁਹਾਡੇ ਨਾਮ ਵਿੱਚ ਰੰਗੇ ਹੋਏ ਕਿ ਕੇਵਲ ਸਿਰਫ ਜਾਂ ਕੇਵਲ ਮੋਖ ਦੀ ਪ੍ਰਾਪਤੀ ਵਾਸਤੇ ਵੈਰਾਗ ਦੇ ਸਹਿਤ ਰਹਿੰਦੇ ਹਾਂ ਅਤੇ ਸੋਗ, ਗਮ, ਵਿਜੋਗ, ਵਿਛੋੜਾ ਅਤੇ ਹਉਮੈ ਆਦਿ ਦਾ ਰੋਗ ਵੀ ਬਿਸਰਜਿਤ ਨਿਵਰਤ ਹੋ ਗਿਆ ਹੈ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ। ਹੇ ਭਰਾਵੋ, ਸਤਿਗੁਰਾਂ ਵੱਡੇ ਅਕਾਲ ਪੁਰਖ ਦੀ ਕਿਰਪਾ ਮਿਹਰ ਤੋਂ ਹੀ ਠਾਕੁਰ ਮਾਲਕ ਪ੍ਰਭੂ ਦੀ ਭਗਤੀ ਹੁੰਦੀ ਹੈ। ਸਤਿਗੁਰ ਵਾਕ ਹਿਰਦੈ ਹਰ ਨਿਰਮਲ, ਨਾ ਜਮ ਕਾਣ ਨ ਜਮ ਕੀ ਬਾਕੀ ਰਹਾਉ। ਸਤਿਗੁਰਾਂ ਦੇ ਵਾਕ ਬਚਨਾਂ ਨੂੰ ਮੰਨਣ ਕਰਕੇ ਹਿਰਦੈ ਮਨ ਵਿੱਚ ਹਰ ਪਰਮੇਸ਼ਰ ਦਾ ਨਿਰਮਲ ਉਜਲ ਨਾਮ ਆ ਵਸਦਾ ਹੈ। ਸਤਿਗੁਰਾਂ ਦੇ ਬਚਨਾਂ ਦੀ ਕਮਾਈ ਕਰਕੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੈ, ਉਹ ਸ਼ੁੱਧ ਚਿੱਤ ਹੋ ਗਏ। ਉਹਨਾਂ ਨੂੰ ਨਾ ਹੀ ਜਮ ਜਮਦੂਤਾਂ ਦੀ ਕਾਣ ਕਨੋੜ ਰਹਿੰਦੀ ਆ ਤੇ ਨਾ ਜਮਾਂ ਦੀ ਕੋਈ ਬਾਕੀ ਰਹਿ ਜਾਂਦੀ, ਭਾਵ ਜਮਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਰਹਿ ਜਾਂਦਾ। ਰਹਾਉ। ਜਿਵੇਂ ਅਸੀਂ ਕਿਤਿਓਂ ਸੌਦਾ ਲੈਂਦੇ ਹਾਂ ਜਾਂ ਦਿੰਦੇ ਹਾਂ ਤੇ ਉੱਥੇ ਲਿਖਿਆ ਹੁੰਦਾ ਨਾ ਵੀ ਬਾਕੀ ਬਚਿਆ ਬਕਾਇਆ, ਭਾਵ ਵੀ ਰਹਿ ਗਿਆ ਕੁਛ ਦੇਣ ਲੈਣ ਵਾਲਾ। ਇੱਥੇ ਕਹਿੰਦੇ ਕੁਛ ਨਹੀਂ ਰਹਿ ਗਿਆ। ਹਰ ਗੁਣ ਰਸਨ ਰਵਹਿ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਉਹ ਰਸਨ ਜੀਭਾ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਰਵਹਿ ਉਚਾਰਦੇ ਆ ਤੇ ਸਦਾ waheguru ਦੇ ਸਾਥ ਮਿਲੇ ਰਹਿੰਦੇ ਆ। ਜਿਹੜਾ ਕੁਝ ਉਸ ਹਰੀ ਪ੍ਰਭੂ ਨੂੰ ਭਾਉਂਦਾ, ਉਹ ਸਹਿ ਸੁਭਾਵਿਕ ਹੀ ਪ੍ਰਮਾਣਿਕ ਹੁੰਦਾ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਹਰ ਬਿਨ ਨੇਫਲ ਮੇਕ ਘਰੀ। ਉਹਨਾਂ ਗੁਰਮੁਖਾਂ ਨੇ ਜਾਣਿਆ ਹੈ ਕਿ ਪਰਮੇਸ਼ਰ ਦੇ ਨਾਮ ਤੋਂ ਬਗੈਰ ਜਗ ਸੰਸਾਰ ਵਿੱਚ ਜਿਉਣਾ ਬਿਰਥਾ ਵਾ, ਵਿਅਰਥ ਆ। ਪਰਮੇਸ਼ਰ ਤੋਂ ਬਗੈਰ ਮੇਕ ਇੱਕ ਘੜੀ ਰਹਿਣਾ ਵੀ ਨਿਸਫਲ ਹੈ। ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਐ ਜੀ ਹੇ ਪਿਆਰੇ ਜੀਓ, ਖੋਟੇ ਭੈੜੇ ਸਵੈ ਧਰਮ ਤੋਂ ਹੀਣੇ ਵਿਕਾਰੀ ਪੁਰਖਾਂ ਨੂੰ ਘਰ ਬਾਹਰ ਲੋਕ ਪਰਲੋਕ ਵਿੱਚ ਰਹਿਣ ਨੂੰ ਥਾਂ ਨਹੀਂ ਮਿਲਦੀ। ਘਰ ਗ੍ਰਸਤ ਤੇ ਬਾਹਰ ਉਪਰਾਮ ਸਾਧ ਸੰਗਤ ਰੂਪੀ ਘਰ ਤੇ ਬਾਹਰ ਸੰਸਾਰ ਵਿੱਚ ਠਹਿਰਨ ਨੂੰ ਥਾਂ ਨਹੀਂ ਮਿਲਦੀ ਅਤੇ ਨਿੰਦਕਾਂ ਨਿੰਦਿਆ ਕਰਨ ਵਾਲੇ ਦੀ ਕੋਈ ਵੀ ਕਾਈ ਹੁੰਦਾ, ਕੋਈ ਵੀ ਗਤ ਮੁਕਤੀ ਨਹੀਂ ਹੋ ਸਕਦੀ, ਕਿਸੇ ਵੀ ਸ਼ੁਭ ਗਤੀ ਦੀ ਪ੍ਰਾਪਤੀ ਨਹੀਂ ਹੁੰਦੀ। ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜੈ ਸਵਾਈ। ਉਹ ਨਿੰਦਕ ਲੋਕ ਪਰਮੇਸ਼ਰ ਦੇ ਪਿਆਰਿਆਂ ਨਾਲ ਰੋਸ ਗੁੱਸਾ ਕਰਦੇ ਹਨ ਕਿ ਇਹਨਾਂ ਨੂੰ ਵਡਿਆਈ ਕਿਉਂ ਮਿਲਦੀ ਹੈ, ਪਰ ਇਹਨਾਂ ਦੇ ਗੁੱਸਾ ਕਰਨ ਨਾਲ ਪਰਮੇਸ਼ਰ ਆਪਣੀ ਬਖਸ਼ ਦਾਤ ਨੂੰ ਨਹੀਂ ਮੇਟਦਾ, ਸਗੋਂ ਉਹਨਾਂ ਪਿਆਰਿਆਂ ਨੂੰ ਮਿਲੀ ਦਾਤ ਨਿਤਾ ਪ੍ਰਤੀ ਹੀ ਸਵਾਈ ਦੂਣੀ ਚੌਣੀ ਚੜ੍ਹਦੀ ਭਾਵ ਵੱਧਦੀ ਆ, ਉਹਨਾਂ ਦੀ ਸੋਭਾ ਦੂਣੀ ਚੌਣੀ ਤੁਰੀਆ ਅਵਸਥਾ ਵਿੱਚ ਚੜ੍ਹਦੀ ਆ।
ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰੈ ਠਾਕੁਰ ਆਪ ਦਿਵਾਈ। ਐ ਜੀ ਤੋਂ ਭਾਵ ਹੇ ਪਿਆਰੇ ਜੀਓ, ਗੁਰਾਂ ਦੀ ਬ੍ਰਹਮ ਵਿੱਦਿਆ ਭਗਤੀ ਰੂਪ ਦਿੱਤੀ ਹੋਈ ਦਾਤ ਬਖਸ਼ਿਸ਼ ਨੂੰ ਕੋਈ ਵੀ ਮੇਟ ਨਹੀਂ ਸਕਦਾ। ਇਹ ਦਾਤ ਤਾਂ ਮੇਰਾ ਠਾਕੁਰ ਸਾਡੇ ਮਾਲਕ waheguru ਨੇ, ਪ੍ਰਭੂ ਨੇ ਆਪ ਗੁਰਾਂ ਪਾਸੋਂ ਗੁਰਮੁਖ ਜਨਾਂ ਨੂੰ ਦਿਵਾਉਣਾ ਕੀਤੀ ਆ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨ ਭਾਈ। ਨਿੰਦਿਆ ਵਾਲੇ ਨਰ ਪੁਰਖ ਨਿੰਦਾ ਨਿੰਦਣ ਯੋਗ ਬਾਤਾਂ ਕਰਕੇ ਲੋਕ ਪਰਲੋਕ ਵਿੱਚ ਕਾਲੇ ਮੂੰਹ ਵਾਲੇ ਹਨ। ਉਹਨਾਂ ਦੇ ਮੂੰਹ ਲਾਹਣਤਾਂ ਰੂਪ ਸੁਆਹ ਨਾਲ ਕਾਲੇ ਕੀਤੇ ਜਾਂਦੇ ਆ, ਜਿਨ੍ਹਾਂ ਨੂੰ ਗੁਰਾਂ ਦੀ ਦਿੱਤੀ ਦਾਤ ਭਾਈ ਚੰਗੀ ਨਹੀਂ ਲੱਗਦੀ। ਐ ਜੀ ਸਰਣ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੁਆ ਰਾਈ। ਐ ਜੀ ਹੇ ਪਿਆਰੇ ਜੀਓ, ਜੋ ਪ੍ਰਭੂ ਪਰਮੇਸ਼ਰ ਦੀ ਸ਼ਰਨ ਓਟ ਵਿੱਚ ਪਏ ਆ, ਉਹਨਾਂ ਨੂੰ ਬਖਸ਼ ਕਰਕੇ ਭਗਤੀ ਦੀ ਦਾਤ ਦੀ ਬਖਸ਼ਿਸ਼ ਕਰਕੇ ਆਪਣੇ ਨਾਲ ਮੇਲ ਲੈਂਦੇ ਹੋ ਤੇ ਮੇਲਣ ਲੱਗਿਆਂ ਅਧੂਆ ਰਾਈ, ਅੱਧੀ ਰਾਈ ਭਾਵ ਥੋੜ੍ਹੀ ਜਿੰਨੀ ਵੀ ਬਿਲਮ ਦੇਰੀ ਨਹੀਂ ਲਗਾਉਂਦੇ। ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਪਰੰਤੂ ਉਸ ਆਨੰਦ ਆਨੰਦ ਦੇ ਮੂਲ ਮੁੱਢ ਨਾਥ ਮਾਲਕਾਂ ਦਾ ਸ਼੍ਰੋਮਣੀ ਮਾਲਕ ਪਰਮੇਸ਼ਰ ਦੇ ਮਿਲਾਪ ਵਿੱਚ ਸਤਿਗੁਰੂ ਜੀ ਹੀ ਮਿਲਾਉਂਦੇ ਆ। ਐ ਜੀ ਸਦਾ ਦਿਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਨ ਚੁਕਾਈ। ਐ ਜੀ ਹੇ ਪਿਆਰੇ ਜੀ, ਦਇਆ ਦਾ ਘਰ ਪਰਮੇਸ਼ਰ ਹਮੇਸ਼ਾ ਦਇਆ ਮਿਹਰ ਦੀ ਦ੍ਰਿਸ਼ਟੀ ਕਰਕੇ ਰਵਿਆ ਵਿਆਪਕ ਹੋ ਰਿਹਾ ਹੈ। ਗੁਰਾਂ ਦੀ ਸਿੱਖਿਆ ਹਿਰਦੇ ਵਿੱਚ ਵਸ ਕਰਕੇ ਭ੍ਰਮਨ ਭਟਕਣ ਵਾਲੀ ਬਿਰਤੀ ਚੁੱਕ ਦਿੱਤੀ ਆ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਜਿਵੇਂ ਅੱਠਾਂ ਧਾਤਾਂ ਵਿੱਚੋਂ ਕੋਈ ਵੀ ਧਾਤ ਪਾਰਸ ਭੇਟ ਮਿਲ ਕਰਕੇ ਕੰਚਨ ਸੋਨਾ ਹੋ ਜਾਂਦੀ, ਇਉਂ ਗੁਰਾਂ ਦੇ ਸ਼ਬਦ ਰੂਪੀ ਪਾਰਸ ਨਾਲ ਮਿਲ ਕੇ ਵਰਨ ਆਸ਼ਰਮਾਂ ਰੂਪੀ ਅੱਠਾਂ ਧਾਤਾਂ ਵਿੱਚੋਂ ਕੋਈ ਵੀ ਮਿਲ ਪਵੇ ਤਾਂ ਉਹ ਬਾਰਾਂ ਵੰਨੀ ਦੇ ਸੋਨੇ ਦੇ ਨਿਆਈ ਸ਼ੁੱਧ ਸਰੂਪ ਹੋ ਜਾਂਦੇ ਆ। ਇਹੋ ਹੀ ਸਤਸੰਗਤ ਦੀ ਵਡਿਆਈ ਸ਼ੋਭਾ, ਭਾਵ ਜੋ ਵੀ ਸਤਸੰਗਤ ਵਿੱਚ ਮਿਲਦਾ ਉਹ ਪਵਿੱਤਰ ਹੋ ਜਾਂਦਾ। ਹਰ ਜਲ ਨਿਰਮਲ ਮਨ ਇਸਨਾਨੀ, ਮੱਜਨ ਸਤਿਗੁਰ ਭਾਈ। ਹਰੀ ਪਰਮੇਸ਼ਰ ਦਾ ਨਾਮ ਰੂਪੀ ਜਲ ਨਿਰਮਲ ਉਜਲਤਾਈ ਦੇਣ ਵਾਲਾ ਹੈ। ਗੁਰਮੁਖ ਜਨਾਂ ਦਾ ਮਨ ਹਿਰਦਾ ਇਸ ਵਿੱਚ ਇਸ਼ਨਾਨ ਕਰਨ ਵਾਲਾ ਇਹ ਮੱਜਨ ਇਸ਼ਨਾਨ ਸਤਿਗੁਰਾਂ ਨੂੰ ਭਾਉਂਦਾ ਹੈ। ਪੁਨਰਪ ਜਨਮ ਨਾਹੀ ਜਨ ਸੰਗਤ ਜੋਤੀ ਜੋਤ ਮਿਲਾਈ। ਮਹਾਰਾਜ ਦੇ ਜਨ ਭਗਤ ਜਨਾਂ ਦੀ ਸੰਗਤ ਕਰਨ ਵਾਲਿਆਂ ਨੂੰ ਪੁਨਰਪ ਦਾ ਭਾਵ ਆ ਫੇਰ ਨਿਸ਼ਚੈ ਕਰਕੇ ਕੋਈ ਜਨਮ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਪ੍ਰਤੱਖ ਜੋਤ ਅਦਵੈਤ ਰੂਪ ਜੋਤੀ ਸਰੂਪ ਨੇ ਆਪਣੇ ਵਿੱਚ ਮੇਲ ਲਈ ਆ।
ਤੂੰ ਵੱਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਉਹ ਪਿਆਰੇ ਭਗਤ ਜਨ ਜਾਣਦੇ ਹਨ ਕਿ ਹੇ ਮਹਾਰਾਜ, ਤੂੰ ਵੱਡਾ ਉੱਚਾ ਹੈ, ਪੁਰਖ ਪੂਰਨ ਅਗੰਮ ਗਮਤਾ ਤੋਂ ਰਹਿਤ ਬ੍ਰਹਮ ਰੂਪੀ ਸਰੋਵਰ ਬ੍ਰਿਛ ਹੈ, ਤੇ ਹਮ ਅਸੀਂ ਹਮ ਤਮਾਮ ਜੀਵ ਪੰਖੀ ਪੰਛੀ ਦੀ ਨਿਆਈ ਤੁਹਾਡੇ ਹੁਕਮ ਮਾਹੀ ਵਿੱਚ ਹੀ ਰਹਿਣ ਵਾਲੇ ਹਾਂ, ਭਾਵ ਬ੍ਰਹਮਾਨੰਦ ਰੂਪੀ ਫਲਾਂ ਨੂੰ ਤੇਰੇ ਵਿੱਚ ਰਹਿ ਕੇ ਪ੍ਰਾਪਤ ਕਰਦੇ ਹਾਂ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਨਿਰੰਜਨ ਸ਼ੁੱਧ ਸਰੂਪ ਪ੍ਰਭੂ waheguru ਜੀ, ਸਾਨੂੰ ਤਾਂ ਆਪਣਾ ਅੰਮ੍ਰਿਤ ਨਾਮ ਦੇਣਾ ਕਰੋ, ਜਿਸ ਨੂੰ ਅਸੀਂ ਜੁਗਾਂ ਜੁਗਾਂਤਰਾਂ ਤੱਕ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਨਾਲ ਸਲਾਹੀ ਸਲਾਉਂਦੇ ਰਹੀਏ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।